ਸ਼ੌਕ ਦੀ ਗੱਲ ਤਾਂ ਇਹ ਹੈ ਕਿ ਇਹ ਸ਼ੌਕ ਲਗਭਗ 30-35 ਸਾਲ ਦੇ ਕਰੀਬ ਹੋ ਗਏ ਹੋਣੇ ਮੈਨੂੰ ਇਹ ਇਕੱਠੇ ਕਰਦੇ। ਸ਼ੁਰੂਆਤ ਹੋਈ ਸੀ ਬ੍ਰਿਟਿਸ਼ ਕਾਲ ਦੇ ਸਿੱਕਿਆਂ ਤੋਂ, ਉੱਥੋਂ ਪ੍ਰੇਰਿਤ ਹੋ ਕੇ ਮੈਂ ਵੀ ਸ਼ੁਰੂ ਕੀਤਾ। ਜਿਵੇਂ ਜਿਵੇਂ ਇਸ ਲਾਈਨ ਦੇ ਵਿੱਚ ਅੱਗੇ ਵੱਧਦੇ ਗਏ ਤਾਂ ਪਤਾ ਲੱਗਿਆ ਵੀ ਇਹਦੀਆਂ ਬੁੱਕਸ ਵੀ ਆਉਂਦੀਆਂ ਹੈਗੀਆਂ। ਇਕੱਠੇ ਕਰਦੇ ਕਰਦੇ ਅੱਜ 215 ਕੰਟਰੀ ਦੇ ਲਗਭਗ ਪੇਪਰ ਕਰੰਸੀ ਮੇਰੇ ਕੋਲ ਹੈ।
ਕਰੰਸੀ ਦੀ ਗੱਲ ਕੀਤੀ ਜਾਵੇ, ਕਿੰਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਹੜੀ ਕਿਹੜੀ ਕਰੰਸੀਆਂ ਤੁਹਾਡੇ ਕੋਲ ਹੈਗੀ ਮੌਜੂਦ?
2600 ਸਾਲ ਪੁਰਾਣੇ ਚਾਂਦੀ ਦੇ ਸਿੱਕੇ, ਤਾਂਬੇ ਦੇ ਸਿੱਕੇ, ਵੱਖ-ਵੱਖ ਰਾਜਿਆਂ ਦੇ ਸਿੱਕੇ, ਬ੍ਰਿਟਿਸ਼ ਕਾਲ ਦੇ ਸਿੱਕੇ, ਉਸ ਤੋਂ ਇਲਾਵਾ ਆਜ਼ਾਦ ਭਾਰਤ ਦੇ ਸਿੱਕੇ, ਜਿਹੜੀ ਭਾਰਤ ਸਰਕਾਰ ਕਲਕੱਤਾ ਮਿੰਟ ਜਾਂ ਬੰਬੇ ਮਿੰਟ ਜਾਰੀ ਕਰਦੀ ਹੈ, ਕਦੇ ਹੈਦਰਾਬਾਦ ਮਿੰਟ ਵੀ ਜਾਰੀ ਕਰਦੀ ਹੈ, ਜਿਹੜੇ ਯਾਦਗਾਰੀ ਸਿੱਕੇ ਚਾਂਦੀ ਵਾਲੇ ਹੁੰਦੇ ਹੈ। ਕੁਛ ਨੋਟ ਇਹਨਾਂ 'ਚ ਇਹੋ ਜਿਹੇ ਹੁੰਦੇ ਜਿਵੇਂ ਆਪਣੇ 500, 1000 ਦੇ ਬੰਦ ਹੋ ਗਏ ਸੀ। ਕੁਝ ਕੰਟਰੀ ਹੈ ਜੇ ਉਹਨਾਂ ਦੀ ਕਰੰਸੀ ਬੰਦ ਹੋ ਜਾਂਦੀ ਹੈ, ਨਵੀਂ ਸ਼ੁਰੂ ਹੋ ਜਾਂਦੀ ਹੈ, ਜਾਂ ਕਈ ਕੰਟਰੀ ਇਹੋ ਜਿਹੇ ਜਿਹੜੇ ਖਤਮ ਹੋ ਗਏ, ਉਹਨਾਂ ਦੀ ਕਰੰਸੀਆਂ ਵੀ ਕਲੈਕਸ਼ਨ ਦੇ ਵਿੱਚ ਆਉਂਦੀਆਂ ਰਹਿੰਦੀਆਂ ਸਾਡੇ ਕੋਲ।
ਜੇ ਗੱਲ ਕੀਤੀ ਜਾਵੇ ਪੁਰਾਣੇ ਬਰਤਨ ਦੀ ਗੱਲ ਕੀਤੀ ਜਾਵੇ, ਕੀ ਕੀ ਤੁਹਾਡੇ ਕੋਲ ਹੈਗਾ?
ਕਲੈਕਸ਼ਨ ਦੇ ਵਿੱਚ ਤਾਂ ਜਿਵੇਂ ਪੁਰਾਣੇ ਸ਼ੰਖ, ਸਿੱਪੀਆਂ, ਕੌਡੀਆਂ ਤੇ ਸਟੈਂਪ, ਸਟੈਂਪ ਪੇਪਰ ਹੋ ਗਏ, ਪੋਸਟ ਕਾਰਡ ਹੋ ਗਏ ਪੁਰਾਣੇ।
ਅੱਜ ਤੁਹਾਨੂੰ ਮਿਲਵਾਉਂਦੇ ਆ ਬਠਿੰਡਾ ਦੇ ਪਰਜਾਪਤੀ ਹਰੀਚੰਦ ਜੀ ਨਾਲ, ਜਿਹੜੇ ਕਿ 35 ਸਾਲਾਂ ਤੋਂ ਪੁਰਾਣੀ ਕਰੰਸੀ ਦੇ ਸ਼ੌਕੀਨ ਨੇਗੇ। ਬਹੁਤ ਕੁਝ ਨੇ ਇਹਨਾਂ ਕੋਲੇ, ਗੱਲਬਾਤ ਕਰਾਂਗੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਜਿਹੜੀ ਇੰਡੀਅਨ ਕਰੰਸੀ ਹੈਗੀ ਹੈ ਉਹ ਵੀ ਇਹਨਾਂ ਕੋਲ ਹੈਗੀ ਹੈ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਵੱਖਰੇ ਵੱਖਰੇ ਕੁਆਇਨ ਦੇ ਸਿੱਕੇ ਨੇਗੇ, ਪੁਰਾਣੀ ਕਰੰਸੀ ਦੇ ਸ਼ੌਕੀਨ ਨੇਗੇ ਹਰੀਚੰਦ ਜੀ। ਗੱਲਬਾਤ ਕਰਦੇ ਹਾਂ। ਹਰੀਚੰਦ ਜੀ, ਕਿੱਥੋਂ ਸ਼ੌਕ ਪਿਆ ਤੇ ਗੱਲ ਕੀਤੀ ਜਾਵੇ ਕਿੱਥੇ ਕਿੱਥੇ ਤੁਸੀਂ ਐਗਜੀਬਿਸ਼ਨ ਲਾ ਚੁੱਕੇ ਹੋ?
ਸ਼ੌਕ ਦੀ ਗੱਲ ਤਾਂ ਇਹ ਹੈ ਕਿ ਇਹ ਸ਼ੌਕ ਲਗਭਗ 30-35 ਸਾਲ ਦੇ ਕਰੀਬ ਹੋ ਗਏ ਹੋਣੇ ਮੈਨੂੰ ਇਹ ਇਕੱਠੇ ਕਰਦੇ। ਸ਼ੁਰੂਆਤ ਹੋਈ ਸੀ ਬ੍ਰਿਟਿਸ਼ ਕਾਲ ਦੇ ਸਿੱਕਿਆਂ ਤੋਂ। ਕੁਝ ਸਿੱਕੇ ਘਰੇ ਹੀ ਪਏ ਸੀਗੇ, ਕੁਛ ਕਿਸੇ ਦੀ ਨਿਊਜ਼ ਲੱਗੀ ਸੀ ਅਖਬਾਰ 'ਚ, ਉੱਥੋਂ ਪ੍ਰੇਰਿਤ ਹੋ ਕੇ ਮੈਂ ਵੀ ਸ਼ੁਰੂ ਕੀਤਾ। ਜਿਵੇਂ ਜਿਵੇਂ ਇਸ ਲਾਈਨ ਦੇ ਵਿੱਚ ਅੱਗੇ ਵੱਧਦੇ ਗਏ ਤਾਂ ਪਤਾ ਲੱਗਿਆ ਵੀ ਇਹਦੀਆਂ ਬੁੱਕਸ ਵੀ ਆਉਂਦੀਆਂ ਹੈਗੀਆਂ ਤੇ ਇਹਦੀਆਂ ਐਗਜੀਬਿਸ਼ਨ ਵੀ ਲੱਗਦੀਆਂ। ਫਿਰ ਦਿੱਲੀਓਂ ਕਿਤਾਬਾਂ ਭਾਲੀਆਂ ਇਹਦੀਆਂ, ਨੁਮਾਇਸ਼ਾਂ 'ਚ ਜਾਣਾ ਸ਼ੁਰੂ ਕੀਤਾ, ਉੱਥੋਂ ਸਿੱਖਿਆ, ਜਿਹੜੇ ਪੁਰਾਣੇ ਕਲੈਕਟਰ ਸੀ ਉਹਨਾਂ ਤੋਂ ਸਿੱਖਣਾ ਸ਼ੁਰੂ ਕੀਤਾ ਵੀ ਕੀ ਕਲੈਕਟ ਕਰਨਾ ਚਾਹੀਦਾ, ਇਹਨਾਂ ਦੇ ਰੇਟ ਬਾਰੇ ਪਤਾ ਕੀਤਾ। ਸ਼ੁਰੂਆਤੀ ਦੌਰ ਦੇ ਵਿੱਚ ਤਾਂ ਅਸੀਂ ਜਿਹੀ ਚੀਜ਼ ਮਿਲਦੀ ਸੀ ਮਹਿੰਗੇ ਵੀ ਬਹੁਤ ਖਰੀਦਿਆ, ਪਰ ਜਿਵੇਂ ਜਿਵੇਂ ਸਿੱਖਦੇ ਗਏ ਇਹਨਾਂ ਚੀਜ਼ਾਂ ਬਾਰੇ ਪਤਾ ਲੱਗਦਾ ਗਿਆ। ਫਿਰ ਆਜ਼ਾਦ ਭਾਰਤ ਦੇ ਸ਼ੁਰੂ ਕੀਤੇ, ਫਿਰ ਫੋਰਨ ਕਰੰਸੀ ਸ਼ੁਰੂ ਕੀਤੀ ਇਕੱਠੀ ਕਰਨੀ, ਤੇ ਇਸ ਤਰ੍ਹਾਂ ਇਕੱਠੇ ਕਰਦੇ ਕਰਦੇ ਅੱਜ 215 ਕੰਟਰੀ ਦੇ ਲਗਭਗ ਪੇਪਰ ਕਰੰਸੀ ਮੇਰੇ ਕੋਲ ਹੈ।
ਹਰੀਚੰਦ ਜੀ, ਜੇ ਗੱਲ ਕੀਤੀ ਜਾਵੇ, ਜਦੋਂ ਤੁਸੀਂ ਐਗਜੀਬਿਸ਼ਨ ਲਾਉਂਦੇ ਹੋ ਜਾਂ ਕਿਤੇ ਤੁਸੀਂ ਜਾਂਦੇ ਹੋ ਇਸ ਚੀਜ਼ ਨੂੰ ਲੈ ਕੇ, ਕਾਫੀ ਹੈਰਾਨ ਹੁੰਦੇ ਹੋਣਗੇ ਨੌਜਵਾਨ ਖਾਸ ਕਰਕੇ ਇਸ ਚੀਜ਼ ਨੂੰ ਦੇਖ ਕੇ?
ਹਾਂ, ਬਿਲਕੁਲ ਜੀ। ਸਕੂਲ ਦੇ ਵਿੱਚ ਵੀ ਇਹਨਾਂ ਨੇ, ਹਿਸਾਰ ਹੈ ਵਿੱਦਿਆ ਦੇਵੀ ਜਿੰਦਲ ਸਕੂਲ, ਉਹਨਾਂ ਨੇ ਮੇਰੀ ਐਗਜੀਬਿਸ਼ਨ ਲਵਾਈ ਸੀ, ਕਿਉਂਕਿ ਬਹੁਤ ਵੱਡਾ ਸਕੂਲ ਆ ਉਹਨਾਂ ਦਾ, ਤਾਂ ਪੇਮੈਂਟ ਵੀ ਚੰਗੀ ਦਿੱਤੀ ਸੀ ਉਹਨਾਂ ਨੇ। ਬੱਚਿਆਂ ਨੂੰ ਵੀ ਬਹੁਤ ਹੈਰਾਨੀ ਹੋਈ ਆ ਸਾਰੀਆਂ ਚੀਜ਼ਾਂ ਦੇਖ ਕੇ, ਕਿਉਂਕਿ ਕਲੈਕਸ਼ਨ ਲਾਉਣ ਲਈ ਕਾਫੀ ਖੁੱਲ੍ਹੀ ਜਗ੍ਹਾ ਚਾਹੀਦੀ ਹੁੰਦੀ ਹੈ ਮੈਨੂੰ। ਸਿੱਕਿਆਂ ਤੋਂ ਇਲਾਵਾ ਹੋਰ ਵੀ ਬਹੁਤ ਕੁਛ ਹੈ ਮੇਰੇ ਕੋਲ, ਜਿਹੜਾ ਕਿ ਡਿਸਪਲੇ ਅਸੀਂ ਕਰਦੇ ਹਾਂ ਉੱਥੇ ਜਾ ਕੇ। ਅਤੇ ਇੱਥੋਂ ਦੀ ਗੱਲ ਕਰੀਏ ਤਾਂ ਕਾਲਕਾ ਵੀ ਲਾਈ ਹੈ, ਅੰਬਾਲਾ ਛਾਉਣੀ ਵੀ ਲਾਈ ਹੈ ਅਤੇ ਵਿਰਾਸਤ ਮੇਲਿਆਂ 'ਚ ਵੀ ਮੈਂ ਲਾਈ ਹੈ ਆਪਣੀ ਐਗਜੀਬਿਸ਼ਨ।
ਕਰੰਸੀ ਦੀ ਗੱਲ ਕੀਤੀ ਜਾਵੇ, ਕਿੰਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਹੜੀ ਕਿਹੜੀ ਕਰੰਸੀਆਂ ਤੁਹਾਡੇ ਕੋਲ ਹੈਗੀ ਮੌਜੂਦ?
ਜੇ ਪ੍ਰਾਚੀਨ ਭਾਰਤ ਦੀ ਗੱਲ ਕਰੀਏ ਤਾਂ 2600 ਸਾਲ ਪੁਰਾਣੇ ਚਾਂਦੀ ਦੇ ਸਿੱਕੇ, ਤਾਂਬੇ ਦੇ ਸਿੱਕੇ, ਵੱਖ-ਵੱਖ ਰਾਜਿਆਂ ਦੇ ਸਿੱਕੇ, ਬ੍ਰਿਟਿਸ਼ ਕਾਲ ਦੇ ਸਿੱਕੇ, ਉਸ ਤੋਂ ਇਲਾਵਾ ਆਜ਼ਾਦ ਭਾਰਤ ਦੇ ਸਿੱਕੇ, ਜਿਹੜੀ ਭਾਰਤ ਸਰਕਾਰ ਕਲਕੱਤਾ ਮਿੰਟ ਜਾਂ ਬੰਬੇ ਮਿੰਟ ਜਾਰੀ ਕਰਦੀ ਹੈ, ਕਦੇ ਹੈਦਰਾਬਾਦ ਮਿੰਟ ਵੀ ਜਾਰੀ ਕਰਦੀ ਹੈ, ਜਿਹੜੇ ਯਾਦਗਾਰੀ ਸਿੱਕੇ ਚਾਂਦੀ ਵਾਲੇ ਹੁੰਦੇ ਹੈ, 20 ਰੁਪਏ ਤੋਂ ਲੈ ਕੇ 1000 ਰੁਪਏ ਤੱਕ।
ਹਰੀਚੰਦ ਜੀ, ਕੰਮ ਕੀ ਕਰਦੇ ਸੀ ਸ਼ੁਰੂ ਤੋਂ? ਕੀ ਸੁਪਨਾ ਸੀਗਾ ਤੁਹਾਨੂੰ ਇਸ ਲਾਈਨ ਦੇ ਵਿੱਚ ਕਿਸ ਤਰ੍ਹਾਂ ਪਏ ਤੁਸੀਂ? ਕਰੰਸੀ ਦੀ ਗੱਲ ਕੀਤੀ ਜਾਵੇ, ਹੋਰ ਤੁਹਾਡੇ ਕੋਲ ਸੀਨਰੀਆਂ ਵੀ ਦੇਖੀਆਂ, ਤੁਹਾਡੇ ਕੋਲ ਪੁਰਾਣੇ ਭਾਂਡੇ ਵੀ ਦੇਖੇ ਨੇ ਪਹਿਲਾਂ ਵਾਲੇ ਟਾਈਮ ਦੇ, ਹੋਰ ਕਾਫੀ ਚੀਜ਼ਾਂ ਤੁਹਾਡੀ ਸੀ। ਕਿਵੇਂ ਸ਼ੌਕ ਕਿਵੇਂ ਪਿਆ? ਕੰਮ ਤੁਸੀਂ ਕੀ ਸੀਗਾ ਤੁਹਾਡਾ ਪਹਿਲਾਂ?
ਕੰਮ ਸਾਡੇ ਘਰ ਪਹਿਲਾਂ ਮਿੱਟੀ ਦੇ ਬਰਤਨਾਂ ਦਾ ਕੰਮ ਸੀ ਅਤੇ ਮੈਂ ਪੇਂਟਰ ਦਾ ਕੰਮ ਸਿੱਖਿਆ। ਮੇਰੇ ਗੁਰੂ ਸੀ ਸ਼੍ਰੀ ਰਾਮਾਨੰਦ ਸ਼ਰਮਾ ਜੀ, ਉਹਨਾਂ ਦਾ ਸਾਗਰ ਆਰਟ ਸਟੂਡੀਓ ਦੇ ਨਾਂ 'ਤੇ ਸ਼ੋਪ ਸੀ। ਮੈਟ੍ਰਿਕ ਤੋਂ ਬਾਅਦ ਮੈਂ ਉਹਨਾਂ ਕੋਲੇ ਕੰਮ ਸਿੱਖਿਆ। ਉਸ ਤੋਂ ਬਾਅਦ ਮੈਨੂੰ ਜੋਬ ਮਿਲ ਗਈ, ਯਾਨੀ ਛੋਟੀ ਉਮਰ ਦੇ ਵਿੱਚ, 19 ਸਾਲ ਦੀ ਉਮਰ ਦੇ ਵਿੱਚ ਹੀ ਜੋਬ ਮੈਨੂੰ ਮਿਲ ਗਈ ਸੀ। 1978 ਦੇ ਵਿੱਚ ਅਸੀਂ ਪੱਕੇ ਹੋ ਗਏ ਅਤੇ 31 ਮਾਰਚ 2018 'ਚ ਮੈਂ ਉੱਥੋਂ ਜੀ ਏਅਰ ਫੋਰਸ ਪਿਸਿਆਣਾ ਹਵਾਈ ਅੱਡੇ ਤੋਂ ਰਿਟਾਇਰ ਹੋਇਆ ਬਤੌਰ ਪੇਂਟਰ।
ਪੇਂਟਰ ਦੀ ਜੋਬ ਕੀਤੀ ਹੈਗੀ ਪੀਸੀਆਂ ਨੇ?
ਹਾਂਜੀ, ਪੇਂਟਰ ਦੇ ਤੌਰ 'ਤੇ ਮੈਂ ਉੱਥੇ ਕੰਮ ਕੀਤਾ।
ਫਿਰ ਇਹ ਜਿਹੜੀ ਕਰੰਸੀ ਨੂੰ ਲੈਣ ਵਾਸਤੇ ਫੋਰਨ ਵੀ ਗਏ ਹੋ ਕਿਤੇ, ਬਾਹਰਲੇ ਦੇਸ਼ਾਂ ਦਾ ਵੀ ਰੁੱਖ ਕੀਤਾ ਕਿ ਇੱਥੇ ਹੀ ਪੰਜਾਬ ਦੇ ਵਿੱਚ ਹੀ ਜਾਂ ਕੋਈ ਇੰਡੀਆ ਦੇ ਵਿੱਚ ਹੀ ਰਹੇ ਹੋ?
ਨਹੀਂ, ਫੋਰਨ ਜਾਣ ਦੀ ਲੋੜ ਨਹੀਂ ਪੈਂਦੀ। ਇਹਦੀਆਂ ਜਿਵੇਂ ਐਗਜੀਬਿਸ਼ਨ ਲੱਗਦੀਆਂ, ਔਨਲਾਈਨ ਵੀ ਮਿਲ ਜਾਂਦੇ ਨੋਟ। ਕੁਛ ਨੋਟ ਇਹਨਾਂ 'ਚ ਇਹੋ ਜਿਹੇ ਹੁੰਦੇ, ਜਿਵੇਂ ਆਪਣੇ 500, 1000 ਦੇ ਬੰਦ ਹੋ ਗਏ ਸੀ। ਕੁਛ ਕੰਟਰੀ ਹੈ ਜੇ ਉਹਨਾਂ ਦੀ ਕਰੰਸੀ ਬੰਦ ਹੋ ਜਾਂਦੀ ਹੈ, ਨਵੀਂ ਸ਼ੁਰੂ ਹੋ ਜਾਂਦੀ ਹੈ, ਜਾਂ ਕਈ ਕੰਟਰੀ ਇਹੋ ਜਿਹੇ ਜਿਹੜੇ ਖਤਮ ਹੋ ਗਏ, ਉਹਨਾਂ ਦੀ ਕਰੰਸੀਆਂ ਵੀ ਕਲੈਕਸ਼ਨ ਦੇ ਵਿੱਚ ਆਉਂਦੀਆਂ ਰਹਿੰਦੀਆਂ ਸਾਡੇ ਕੋਲ।
ਕਿੰਨੇ ਪ੍ਰਕਾਰ ਦੀ ਜੇ ਗੱਲ ਕੀਤੀ ਜਾਵੇ ਤੁਹਾਡੇ ਕੋਲ ਪੁਰਾਣੀ ਕਰੰਸੀਆਂ, ਪੁਰਾਣਾ ਸਮਾਨ ਵਿਰਸਾ ਰੱਖਿਆ ਹੋਇਆ ਤੁਸੀਂ?
ਪੁਰਾਣਾ ਤਾਂ ਤੁਹਾਨੂੰ ਦੱਸਿਆ ਹੀ ਹੈ ਵੀ 2600 ਸਾਲ ਤੋਂ ਲੈ ਕੇ ਅੱਜ ਤੱਕ ਜੋ ਵੀ ਮੈਂ ਇਕੱਠਾ ਕਰ ਸਕਿਆ, ਜਿੰਨੀ ਕੁ ਵੀ ਮੇਰੀ ਜੇਬ ਅਲਾਊਡ ਕਰਦੀ ਹੈ, ਉਹ ਕੋਸ਼ਿਸ਼ ਹੁੰਦੀ ਇਕੱਠਾ ਕਰੀਏ।
ਆਈਟਮ ਕਿੰਨੀ ਹੈ ਟੋਟਲ?
ਨਹੀਂ, ਆਈਟਮ ਦੀ ਕਦੇ ਗਿਣਤੀ ਨਹੀਂ ਕੀਤੀ ਅਸੀਂ।
ਗਿਣਤੀ ਨਹੀਂ ਕੀਤੀ।
ਨਾ।
ਅੱਛਾ, ਜੇਕਰ ਗੱਲ ਕੀਤੀ ਜਾਵੇ, ਸਾਰੇ ਕਮਰੇ ਤੁਹਾਡੇ ਡਿਸਪਲੇ ਕੀਤੇ ਹੋਏ ਆ ਨੋਟਾਂ ਦੇ, ਸਿੱਕਿਆਂ ਨਾਲ, ਭਾਂਡਿਆਂ ਨਾਲ।
ਘਰਦਿਆਂ ਨੇ ਕੀ ਲੜਦੇ ਨਹੀਂ ਕਿ ਬਈ ਇਸ ਤਰ੍ਹਾਂ?
ਨਹੀਂ, ਘਰਦੇ ਤਾਂ ਤਾਂ ਲੜਨਗੇ ਜੇ ਅਸੀਂ ਕੋਈ ਨਸ਼ਾ ਕਰਦੇ ਹੋਈਏ। ਬਸ ਇਹੀ ਸਾਨੂੰ ਨਸ਼ਾ ਕਹਿ ਸਕਦੇ ਹੋ ਤੁਸੀਂ ਕਲੈਕਸ਼ਨ ਇਕੱਠੀ ਕਰਨ ਦਾ।
ਕਲੈਕਸ਼ਨ ਇਕੱਠੀ। ਨੌਜਵਾਨਾਂ ਨੂੰ ਕੀ ਮੈਸੇਜ ਹੈ? ਨੌਜਵਾਨ ਵਿਰਾਸਤ ਚੀਜ਼ਾਂ ਨੂੰ ਭੁੱਲਦੇ ਨਜ਼ਰ ਆ ਰਹੇ ਨੇਗੇ, ਕੀ ਕਹਿਣਾ ਚਾਹੁੰਦੇ ਹੋ?
ਇਹ ਹੁਣ ਗੱਲ ਕਰੀਏ ਤਾਂ ਇੱਕ ਤਰ੍ਹਾਂ ਦੀ ਇਨਵੈਸਟਮੈਂਟ ਵੀ ਸੀ ਮੇਰੀ ਇਹ, ਅਤੇ ਇਹੀ ਹੈ ਨੌਜਵਾਨਾਂ ਨੂੰ ਸੰਦੇਸ਼ ਭਈ ਜਿਵੇਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ, ਅਖਬਾਰਾਂ 'ਚ ਡੇਲੀ ਅਸੀਂ ਪੜ੍ਹਦੇ ਹਾਂ, ਨਸ਼ਿਆਂ ਦਾ ਰੁਝਾਨ ਵਧਿਆ ਹੋਇਆ ਵੀ ਘੱਟ ਨਸ਼ਿਆਂ ਤੋਂ ਦੂਰ ਰਹੋ। ਕੋਈ ਵੀ ਤੁਸੀਂ ਆਪਣਾ ਸ਼ੌਕ ਪਾਲੋ, ਪਰ ਨਸ਼ਿਆਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਦਈਏ ਇੱਕ। ਆ ਦੱਸ ਦਿਓ ਮਾੜਾ ਜਿਹਾ ਕੀ ਹੈ ਇਹ ਜਿਹੜੀ ਗੱਲ ਕੀਤੀ ਜਾਵੇ ਸਭ ਤੋਂ ਵੱਡਾ ਜਿਹੜਾ ਕਿ ਇਹ ਨੋਟ ਲੱਗਿਆ।
ਤੁਸੀਂ ਆਹ ਜਿਹੜਾ ਇੱਕ ਨੋਟ ਦੇਖ ਰਹੇ ਹੋ, ਇਹ ਥਾਈਲੈਂਡ ਦਾ ਹੈ। ਇਹਦੇ 'ਚ 60 ਸਾਲ ਦਾ ਜਦੋਂ ਰਾਜਾ ਹੋਇਆ, ਬਚਪਨ ਤੋਂ ਲੈ ਕੇ 60 ਸਾਲ ਤੱਕ ਦੀ ਸਟੋਰੀ ਹੈ। ਇਹਦੀ ਬੈਕ ਸਾਈਡ 'ਤੇ ਆ ਤਿੰਨ ਨੋਟ ਛਪੇ ਹੋਏ ਉਹਨਾਂ ਦੇ।
ਕਿੰਨੇ ਕਿੰਨੇ ਦੇ ਨੋਟ ਨੇਗੇ?
ਇਹ ਉੱਧਰ ਕਰੰਸੀ ਚੱਲਦੀ ਹੈ ਬਾਟ, ਇਹਦੇ 'ਚ ਸ਼ਾਇਦ 1, 5 ਅਤੇ 10 ਦਾ ਨੋਟ ਹੈ ਇਹ।
ਇਹ ਵੀ ਤੁਸੀਂ ਇੱਥੋਂ ਹੀ ਖਰੀਦਦਾਰੀ ਕੀਤੀ ਹੈ?
ਨਹੀਂ, ਇਹ ਦਿੱਲੀਓਂ ਖਰੀਦਿਆ ਸੀ ਮੇਰਾ ਇਹ, ਹਾਂਜੀ।
ਦਿੱਲੀ ਤੋਂ। ਅੱਛਾ, ਤੁਹਾਨੂੰ ਪਤਾ ਮੈਸੇਜ ਕਿਵੇਂ ਲੱਗਦਾ ਜਿਵੇਂ ਮੰਨ ਲਓ ਇੱਕ ਪੁਰਾਣੀ ਚੀਜ਼ਾਂ ਜਾਂ ਪੁਰਾਣੀ ਕਰੰਸੀ ਜਾਂ ਪੁਰਾਣਾ ਸਮਾਨ ਮਿਲਦਾ ਹੈਗਾ, ਉਹ ਮੈਸੇਜ ਕਿਵੇਂ ਆਉਂਦਾ ਤੁਹਾਡੇ ਕੋਲ?
ਮੈਸੇਜ ਤਾਂ ਸਾਡੇ ਜਿਵੇਂ ਔਨਲਾਈਨ ਗਰੁੱਪ ਬਣੇ ਹੋਏ ਹੁੰਦੇ ਆ, ਮੈਸੇਜ ਆ ਜਾਂਦੇ ਸਾਡੇ ਕੋਲੇ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਕਿ ਆਜ਼ਾਦ ਭਾਰਤ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ ਵੀ 1000, 5000 ਅਤੇ 10,000 ਦਾ ਨੋਟ ਚੱਲਦਾ ਹੁੰਦਾ ਸੀ, ਜਿਹੜਾ ਕਿ 1978 ਦੇ ਵਿੱਚ ਮੁਰਾਰਜੀ ਦੇਸਾਈ ਸੀ ਪ੍ਰਧਾਨ ਮੰਤਰੀ ਆਪਣੇ, ਉਦੋਂ ਨੋਟਬੰਦੀ ਹੋਈ ਸੀ ਪਹਿਲੇ ਵਾਰੀ ਭਾਰਤ ਦੇ ਵਿੱਚ।
ਅੱਛਾ, ਪਿੱਛੇ ਜੀ ਨੋਟਬੰਦੀ ਹੋਈ ਸੀ, ਤੁਸੀਂ ਤਾਂ ਮੈਨੂੰ ਲੱਗਦਾ ਕਰੰਸੀ ਇਕੱਠੀ ਕਰਨ ਨਾਲ ਲੋਕ ਨੋਟ ਚੇਂਜ ਕਰਨ ਤੇ ਲੱਗੇ ਹੋਏ ਸੀਗੇ।
ਉਹਨਾਂ ਦਿਨਾਂ 'ਚ ਵੀ ਜਿਹੜੀ ਕਰੰਸੀ ਸੀ, ਜਿਵੇਂ 786 ਦੇ ਸ਼ੌਕੀਨ ਹੁੰਦੇ ਹੈ, ਸਾਡੇ ਕੋਲੇ ਵੀ ਸੀ 500 ਅਤੇ 1000 ਵਾਲੇ, ਉਹ ਮਜਬੂਰੀ 'ਚ ਉਹ ਜਮ੍ਹਾਂ ਕਰਾਉਣੇ ਪਏ, ਪਰ ਫਿਰ ਵੀ ਅਸੀਂ ਕੁਛ ਨੋਟ ਆਪਣੇ ਕੋਲੇ ਰੱਖ ਲਏ ਸੀ ਦਿਖਾਉਣ ਵਾਸਤੇ ਲੋਕਾਂ ਨੂੰ।
ਕਿੰਨੇ ਕੁ ਜਿਹੜੀ ਕਿ ਹੁਣ ਕਰੰਸੀ ਚੱਲ ਰਹੀ ਹੈਗੀ ਆ ਜਿਹੜੀ ਮੌਜੂਦਾ, ਪਹਿਲਾਂ ਵਾਲੀ ਕਰੰਸੀ ਨਾਲੋਂ ਪਹਿਲਾਂ ਕਰੰਸੀ ਕਿਸ ਤਰ੍ਹਾਂ ਦੀ ਸੀ, ਹੁਣ ਕਿਸ ਤਰ੍ਹਾਂ ਦੀ ਹੈ? ਮਾਫਿਕ ਹੁੰਦੀ ਹੈਗੀ?
ਕਰੰਸੀ ਪਹਿਲਾਂ ਇੱਕ ਤਾਂ ਜਿਵੇਂ ਨੋਟਾਂ ਦੇ ਸਾਈਜ਼ ਹੁੰਦੇ ਸੀ, ਹੌਲੀ ਹੌਲੀ ਜਿਵੇਂ ਜਿਵੇਂ ਮਹਿੰਗਾਈ ਦੇ ਵੱਧਦੀ ਗਈ ਤਾਂ ਉਵੇਂ ਹਿਸਾਬ ਨਾਲ ਨੋਟਾਂ ਦੇ ਸਾਈਜ਼ ਵੀ ਘੱਟ ਹੁੰਦੇ ਗਏ।
ਹਾਂ ਹਾਂ ਹਾਂ, ਫਲ ਦਿੰਦੇ ਨੇਗੇ ਜੇ ਗੱਲ ਕੀਤੀ ਜਾਵੇ, ਨੋਟ ਫਲ ਦਿੰਦੇ ਨੇਗੇ, ਨਵੀਂ ਕਰੰਸੀ ਫਲ ਦਿੰਦੀ ਹੈ ਕਿ ਪੁਰਾਣੀ ਵਧੀਆ ਸੀਗੀ?
ਨਹੀਂ, ਪੁਰਾਣੀ ਕਰੰਸੀ ਦਾ ਇਸ ਤਰ੍ਹਾਂ, ਇਹਦੇ 'ਚ ਕੁਛ ਨੋਟ ਇਹੋ ਜਿਹੇ ਹੁੰਦੇ ਕਿ ਟਾਈਮ ਪਾ ਕੇ ਉਹਨਾਂ ਦੀ ਵੈਲਿਊ ਵੱਧ ਜਾਂਦੀ ਹੈ।
ਹੋਰ ਕੀ ਕੀ ਕੁਛ ਹੈਗਾ ਜੇ ਗੱਲ ਕੀਤੀ ਜਾਵੇ, ਪੁਰਾਣੇ ਬਰਤਨ ਦੀ ਗੱਲ ਕੀਤੀ ਜਾਵੇ, ਕੀ ਕੀ ਤੁਹਾਡੇ ਕੋਲ ਹੈਗਾ ਉਸ?
ਕੁਲੈਕਸ਼ਨ ਦੇ ਵਿੱਚ ਤਾਂ ਜਿਵੇਂ ਪੁਰਾਣੇ ਸ਼ੰਖ, ਸਿੱਪੀਆਂ, ਕੌਡੀਆਂ ਅਤੇ ਸਟੈਂਪ ਪੇਪਰ ਹੋ ਗਏ, ਪੋਸਟ ਕਾਰਡ ਹੋ ਗਏ ਪੁਰਾਣੇ ਬ੍ਰਿਟਿਸ਼ ਕਾਲ ਦੇ, ਈਸਟ ਇੰਡੀਆ ਕੰਪਨੀ ਦੇ, ਅਤੇ ਪੁਰਾਣੇ ਬਰਤਨ ਹੋ ਗਏ, ਹੋਰ ਬਹੁਤ ਕੁਛ ਹੈ। ਮਾਚਿਸ ਹੈ ਕੁਲੈਕਸ਼ਨ ਦੇ ਵਿੱਚ, ਬਹੁਤ ਸਾਰੀਆਂ ਚੀਜ਼ਾਂ ਹੈ।
ਮਾਚਿਸ ਕੀ ਕੀ ਕਿਸ ਤਰ੍ਹਾਂ ਦੀ ਆ ਮਾਚਿਸ ਜੇ ਪੁਰਾਣੀ ਗੱਲ ਕੀਤੀ ਜਾਵੇ?
ਆਮ ਤੌਰ 'ਤੇ ਅਸੀਂ ਦੇਖਦੇ ਹਾਂ ਵੀ ਜਿਹੜੀ ਮਾਚਿਸ ਦੇ ਉੱਪਰ ਨਾ ਫਰੰਟ 'ਤੇ ਇੱਕ ਕੋਈ ਵੀ ਇੱਕ ਫੋਟੋ ਜਾਂ ਤਸਵੀਰ, ਕੋਈ ਵੀ ਡਿਜ਼ਾਈਨ ਛਪਿਆ ਹੁੰਦਾ ਅਤੇ ਮਾਚਿਸ ਦੇ ਸਾਈਜ਼ ਵੀ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਹੈ।
ਵੈਕਸ ਵਾਲੀ ਮਾਚਿਸ ਵੀ ਆਉਂਦੀ ਹੈ, ਸਾਊਥ 'ਚ ਉਹੀ ਚੱਲਦੀ ਹੈ ਜ਼ਿਆਦਾ, ਅਤੇ ਉਹਦੇ 'ਚ ਲੱਖਾਂ ਤਰ੍ਹਾਂ ਦੇ ਡਿਜ਼ਾਈਨ ਹੈ ਅਤੇ ਉਹਨਾਂ 'ਚੋਂ ਕੁਛ ਕੋਸ਼ਿਸ਼ ਕੀਤੀ ਹੈ ਵੀ ਮੈਂ ਵੀ ਇਕੱਠੇ ਕਰਾਂ, ਸਿਰਫ ਲੋਕਾਂ ਨੂੰ ਦਿਖਾਉਣ ਲਈ ਜਾਂ ਬੱਚਿਆਂ 'ਚ ਰੁਝਾਨ ਪੈਦਾ ਕਰਨ ਲਈ ਵੀ ਅਸੀਂ ਖਾਲੀ ਮਾਚਿਸ ਸਿੱਟ ਦਿੰਦੇ ਹਾਂ।
ਅੱਛਾ, ਆਰਮੀ 'ਚ ਪੇਂਟਿੰਗ ਦਾ ਕੰਮ ਕੀਤਾ ਹੈ, 35 ਸਾਲਾਂ ਤੋਂ ਕਰੰਸੀ ਇਕੱਠੀ ਕੀਤੀ, ਹੁਣ ਕੀ ਕਰ ਰਹੇ ਹਰੀਚੰਦ ਜੀ ਜੇ ਗੱਲ ਕੀਤੀ ਜਾਵੇ?
ਹੁਣ ਤਾਂ ਜਿਹੜੀ ਰਿਟਾਇਰਮੈਂਟ ਲਾਈਫ ਇੰਜੋਏ ਕਰ ਰਹੇ ਹਾਂ। ਪੇਂਟਿੰਗ ਦਾ ਮੇਰਾ ਕੰਮ ਹੈ, ਆਰਡਰ ਵਰਕ ਆ ਜਾਂਦਾ, ਕਰ ਦਈਦਾ ਵੀ ਸ਼ੌਕੀਆ ਤੌਰ 'ਤੇ ਆਪਣਾ ਕਰ ਲਈਦਾ। ਉਸ ਤੋਂ ਇਲਾਵਾ ਜਿੰਨਾ ਵੀ ਟਾਈਮ ਹੋਰ ਮਿਲਦਾ, ਕਲੈਕਸ਼ਨ ਆਪਣੀ ਖੋਲ੍ਹ ਕੇ ਦੇਖ ਲਈਦੀ ਹੈ, ਠੀਕ ਕਰ ਲਈਦੀ ਹੈ।
ਅੱਛਾ, ਬਠਿੰਡੇ 'ਚ ਆਉਂਦੇ ਨੇ ਕਿ ਤੁਹਾਡੇ ਕੋਲ ਲੋਕ ਦੂਰੋਂ ਦੂਰੋਂ ਆਉਂਦੇ ਹੋਣਗੇ ਦੇਖਣ ਵਾਸਤੇ ਘਰੇ ਸਪੈਸ਼ਲੀ?
ਬਿਲਕੁਲ ਆਉਂਦੇ ਜੀ, ਫੋਨ ਕਰ ਲੈਂਦੇ ਪਹਿਲਾਂ ਵੀ ਟਾਈਮ ਦੱਸੋ ਸਾਨੂੰ ਕਿੰਨੇ ਵਜੇ ਅਸੀਂ ਆਈਏ, ਅਤੇ ਮੈਂ ਵੀ ਕਦੇ ਮਨ੍ਹਾ ਨਹੀਂ ਕੀਤਾ ਵੀ ਜਿਹੜਾ ਬੰਦਾ ਇੰਨੇ ਸ਼ੌਕ ਨਾਲ ਆ ਰਿਹਾ ਅਤੇ ਚਲੋ ਕੁਛ ਟਾਈਮ ਉਹਨੂੰ ਦਿੱਤਾ ਜਾਵੇ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਈਏ, ਨੌਜਵਾਨਾਂ ਨੂੰ ਖਾਸ ਕਰਕੇ ਹਰੀਚੰਦ ਜੀ ਨੇ ਜਿਹੜਾ ਕਿ ਇੱਕ ਮੈਸੇਜ ਦਿੱਤਾ ਬਈ ਆਪਣੀ ਪੁਰਾਣੀ ਜਿਹੜੀ ਵਿਰਸਾ ਚੀਜ਼ਾਂ ਜਿਹੜੀਆਂ ਨਹੀਂ ਭੁੱਲਣੀ ਚਾਹੀਦੀ, ਮੋਬਾਈਲਾਂ ਤੋਂ ਬਾਹਰ ਨਿਕਲੋ ਅਤੇ ਪੁਰਾਣੀ ਵਿਰਾਸਤ ਨੂੰ ਜਿਹੜਾ ਕਿ ਸਾਂਭ ਕੇ ਰੱਖੋ। ਕੈਮਰਾਮੈਨ ਸੋਨੂ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।